ਜਿਹੜੀ ਦੋ ਹਜ਼ਾਰ ਬਾਈ ਦੇ ਵਿੱਚ ਢਾਈ ਕਰੋੜ ਪਿੱਛੇ ਸਾਡੀ ਯੂਨੀਵਰਸਿਟੀ ਦਾ ਕੇਂਦਰੀਕਰਨ ਕਰਨ ਚੱਲੀ ਸੀ, ਉਹਦਾ ਜਵਾਬ ਦੇਣ। ਇਹ ਉਹ ਸਰਕਾਰ ਹੈ ਜਿਨ੍ਹਾਂ ਨੇ ਸਾਡੇ ਉੱਤੇ ਲਾਠੀਆਂ ਚਲਾਈਆਂ ਨੇ, ਸਾਡੇ ਉੱਤੇ ਪਰਚੇ ਕੀਤੇ ਨੇ, ਇਹ ਉਹ ਸਰਕਾਰ ਹੈ। ਇੱਕ ਮਿੰਟ, ਢਾਈ ਕਰੋੜ ਪਿੱਛੇ ਤੁਸੀਂ ਸਾਡੀ ਯੂਨੀਵਰਸਿਟੀ ਦੋ ਹਜ਼ਾਰ ਬਾਈ ਦੇ ਵਿੱਚ ਵੇਚਣ ਲੱਗੇ ਸੀ, ਉਹ ਜਵਾਬ ਦਿਓ।
ਮੇਰੀ ਯੂਨੀਵਰਸਿਟੀ ਹੈ, ਤੁਹਾਡੀ ਤਾਂ ਬਾਅਦ ਚ ਬਣੀ ਬੇਟਾ, ਮੇਰੀ ਬਹੁਤ ਮੇਰੀ ਯੂਨੀਵਰਸਿਟੀ
ਤੁਹਾਡੇ ਇੱਕ ਮਿੰਟ, ਸਾਡੀ ਯੂਨੀਵਰਸਿਟੀ ਤੁਸੀਂ ਵੇਚਣ ਲੱਗੇ ਸੀ, ਜਵਾਬ ਦਿਓ। ਢਾਈ ਕਰੋੜ ਪਿੱਛੇ ਤੁਸੀਂ ਯੂਨੀਵਰਸਿਟੀ ਵੇਚ ਸਕਦੇ ਹੋ ਤਾਂ ਤੁਸੀਂ ਅੱਜ ਕਿਸ ਮੂੰਹ ਨਾਲ ਇੱਥੇ ਆਏ ਹੋ?
ਕੰਗ ਸਾਹਿਬ, ਸਰਕਾਰ ਦੇ ਮੀਟਿੰਗਾਂ ਦੇ ਵਿੱਚ ਨਾ ਸ਼ਾਮਲ ਹੋਣ ਤੇ ਬਹੁਤ ਸਾਰੇ ਸਵਾਲ ਉੱਠ ਰਹੇ ਨੇ ਜੀ।
ਕਿਸ ਮੂੰਹ ਨਾਲ ਕਹਿ ਰਹੇ ਨੇ ਵੀ ਇਹ ਸਾਡੇ ਨਾਲ ਖੜੇ ਨੇ? ਕਿਸ ਮੂੰਹ ਨਾਲ ਆਮ ਆਦਮੀ ਪਾਰਟੀ ਸਰਕਾਰ ਕਹਿ ਰਹੀ ਹੈ?
ਕਹਿੰਦੇ ਮੀਟਿੰਗਾਂ 'ਚ ਸ਼ਾਮਲ ਨਹੀਂ ਹੋਈਆਂ, ਪਿਛਲੀਆਂ ਸਰਕਾਰਾਂ ਵੀ ਨਹੀਂ ਹੋਈਆਂ, ਤੁਹਾਡੀ ਮੀਟਿੰਗ 'ਚ ਅੱਠ, ਤੁਹਾਡੀ ਸਰਕਾਰ 'ਚ ਅੱਠ ਮੀਟਿੰਗਾਂ ਹੋਈਆਂ, ਉਹ 'ਚ ਵੀ ਸ਼ਾਮਲ।
ਆਮ ਆਦਮੀ ਪਾਰਟੀ ਸਰਕਾਰ ਮੁਰਦਾਬਾਦ। ਜਦੋਂ ਕੇਜਰੀਵਾਲ ਤੇ ਪਰਚਾ ਹੁੰਦਾ, ਤੁਸੀਂ ਸਾਰੇ ਪਹੁੰਚਦੇ ਹੋ ਦਿੱਲੀ।
ਦਿੰਦੀ ਹੈ।
ਹਜੇ ਤੱਕ ਇੱਥੇ ਇੱਥੇ ਹਜੇ ਤੱਕ ਪੰਜਾਬ ਸਰਕਾਰ ਨੇ ਇਹ ਕੋਈ ਸਟੈਂਡ ਕਿਉਂ ਨਹੀਂ ਲਿਆ?
ਤੇ ਇੱਥੇ ਵੀ ਇੱਥੇ ਵੀ ਇੱਥੇ ਵੀ ਅਸੀਂ
ਹਜੇ ਤੱਕ ਸਿਰਫ ਮਤਾ ਮਤਾ ਕਿਉਂ ਖੇਡਿਆ ਜਾ ਰਿਹਾ? ਹਜੇ ਤੱਕ ਇੱਕ ਸੌ ਚੁਤਾਲੀ ਸਾਲ ਪੁਰਾਣੀ ਯੂਨੀਵਰਸਿਟੀ ਨੂੰ ਜਦੋਂ ਖੋਹਣ ਦੀ ਗੱਲ ਹੈ, ਅੱਜ ਅੱਜ ਭਗਵੰਤ ਮਾਨ ਸਰਕਾਰ ਅੱਜ ਭਗਵੰਤ ਮਾਨ ਸਰਕਾਰ ਝੂਠੀਆਂ ਅਫਵਾਹ ਫੈਲਾ ਰਹੀ ਹੈ ਵੀ ਭਗਵੰਤ ਮਾਨ ਨੇ ਦਬਕਾ ਮਾਰਿਆ ਤੇ ਮੋਦੀ ਝੁਕ ਗਿਆ।
ਇੱਥੇ ਵੀ ਰਾਜੇ ਅਸੀਂ ਗਵਰਨਰ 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 ਸਾਹਿਬ ਨੂੰ ਅਸੀਂ ਇੱਥੇ ਵੀ ਮਿਲ ਕੇ ਆਇਆਂਗੇ। ਅਸੀਂ ਅਸੀਂ ਰਾਜੇ ਇੱਥੇ ਇੱਥੇ ਵੀ ਇੱਥੇ ਵੀ ਯਾਰ ਰਾਜੂ ਤੁਸੀਂ
ਇਹ ਝੂਠੀਆਂ ਗੱਲਾਂ ਨੇ ਜਿਹੜੀਆਂ ਮੀਡੀਆ ਮੀਡੀਆ ਫੈਲਾ ਰਹੀ ਹੈ, ਭਗਵੰਤ ਮਾਨ ਦੀ ਮੀਡੀਆ ਫੈਲਾ ਰਹੀ ਹੈ।
ਸਰਕਾਰ ਤੁਹਾਡੇ ਨਾਲ ਹੈ, ਕੋਈ ਐਸੀ ਗੱਲ ਨਹੀਂ।
ਕਿੱਥੇ ਹੈ ਨਾਲ? ਕਿੱਥੇ ਹੈ ਸਰਕਾਰ ਨਾਲ?
ਅਸੀਂ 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 ਦੇਖੋ, ਤੁਸੀਂ ਇੱਥੇ ਪ੍ਰੋਟੈਸਟ ਕਰ ਰਹੇ ਹੋ, ਅਸੀਂ ਤੁਹਾਡੇ ਨਾਲ।
ਤੁਸੀਂ ਦੱਸੋ।
ਅੱਜ ਅਸੀਂ ਗਵਰਨਰ ਸਾਹਿਬ ਨੂੰ ਮਿਲ ਕੇ ਆਏ ਹਾਂ, ਅਸੀਂ ਵਿਧਾਨ ਸਭਾ 'ਚ ਮਤਾ ਲੈ ਕੇ ਆ ਸਕਦੇ ਹਾਂ। ਅਸੀਂ ਹੋਰ ਤੁਸੀਂ ਤੁਸੀਂ ਅਸੀਂ ਸੰਘਰਸ਼ ਦੇਖੋ ਰਾਜੇ, ਅਸੀਂ ਅਸੀਂ ਲੋਕਾਂ ਦੇ ਅਸੀਂ ਅਸੀਂ ਲੋਕਾਂ ਦੇ ਅਸੀਂ ਉਸ
ਮਤਿਆਂ ਨਾਲ ਦੇਖੋ ਕੀ ਹੋਊਗਾ। ਅਸੀਂ ਕਹਿੰਦੇ ਵੀ ਸੰਘਰਸ਼ ਕਰੋ। ਅਸੀਂ ਕਹਿੰਦੇ ਦਸ ਤਰੀਕ ਨੂੰ ਦਸ ਤਰੀਕ ਨੂੰ ਅਸੀਂ ਸੰਘਰਸ਼, ਤੁਸੀਂ ਤੁਸੀਂ ਪੰਜਾਬ ਬੰਦ ਦੀ ਕਾਲ ਦੇ ਰਹੇ ਹੋ, ਤੁਸੀਂ ਤੁਸੀਂ ਸਿਰਫ ਪੰਜਾਬ ਬੰਦ ਦੀ ਕਾਲ ਦਿਓ, ਦਸ ਤਰੀਕ ਨੂੰ ਅਸੀਂ ਸੰਘਰਸ਼ ਕਰ ਰਹੇ ਹਾਂ।
ਲਾਠੀ ਚਾਰਜ ਕਿਉਂ ਕੀਤਾ ਗਿਆ?
ਇੱਥੇ ਆ ਰਿਹਾ ਮੈਂ।
ਲਾਠੀ ਚਾਰਜ, ਲਾਠੀ ਚਾਰਜ, ਜਵਾਬ ਦੇ,
ਸੀ ਸੀ ਵਾਈ
ਪੰਜਾਬ ਸਰਕਾਰ
ਜਵਾਬ ਦੇ।
ਸਰ, C Y S S ਕਿਉਂ ਨਹੀਂ ਆ ਗਿਆ?
ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਸੀ ਵਾਈ ਐਸ ਐਸ ਨਾਲ ਆ ਕੇ ਬੈਠ ਜਾਓ ਤੁਹਾਡੀ ਜਿੱਦ।
ਨਹੀਂ ਆ, ਅੱਜ ਜਿਹੜਾ ਗਵਰਨਰ ਨੂੰ ਮਿਲਿਆ ਉਹ ਚ ਵੀ ਸੀ ਬੇਟਾ, ਜਵਾਬ ਦੇ।
ਅੰਨੀ ਗੂੰਗੀ ਬਹਿਰੀ ਸਰਕਾਰ ਮੁਰਦਾਬਾਦ! ਅਸੀਂ ਕਹਿੰਦੇ ਵੀ ਜੇ ਭਗਵੰਤ ਮਾਨ ਸਰਕਾਰ ਆਪਣੀ ਸ਼ਕਲ ਦਿਖਾਉਣ ਜੋਗੀ ਰਹਿਣਾ ਚਾਹੁੰਦੀ ਹੈ ਤਾਂ ਅੱਜ ਵਿਦਿਆਰਥੀਆਂ ਦੇ ਨਾਲ, ਪੰਜਾਬ ਦੇ ਲੋਕਾਂ ਦੇ ਨਾਲ ਇਸ ਸੰਘਰਸ਼ ਵਿੱਚ
ਤੁਸੀਂ ਰਾਜੇ ਤੁਸੀਂ ਆਪਦੀ ਆਪਦੀ ਮੈਮ ਤੁਸੀਂ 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 ਆਪਦਾ ਦੇਖੋ
ਸਰ ਇੱਕ ਗੱਲ ਸਰ ਜੀ।
ਉਤਰੇ, ਨਹੀਂ ਤਾਂ ਇਹ ਬਿਆਨਬਾਜ਼ੀ ਨਾ ਕਰੇ।
ਤਾਂ ਮੀਤ ਹੇਅਰ ਨੂੰ ਕੁੜੀ ਨੇ ਲਲਕਾਰ ਤੋਂ, ਲਲਕਾਰ ਜਥੇਬੰਦੀ ਤੋਂ ਸਵਾਲ ਕੀਤੇ ਨੇ ਤਿੱਖੇ।
ਤੇ ਮੈਂ ਉਦੋਂ ਵੀ ਅੱਜ ਇਸ ਗੱਲ ਦਾ ਜਦੋਂ ਗਵਰਨਰ ਸਾਹਿਬ ਕੋਲੇ ਗਏ ਸੀ ਉਦੋਂ ਵੀ ਜ਼ਿਕਰ ਕੀਤਾ ਕਿ ਇਹ ਕੋਈ ਪਹਿਲੀ ਵਾਰ ਨਹੀਂ ਕਿ ਇਸ ਤਰ੍ਹਾਂ ਦਾ ਜਿਹੜਾ ਮਸਲਾ ਹੈ ਉਹ ਆਇਆ। ਇਸ ਤੋਂ ਪਹਿਲਾਂ ਵੀ ਤੁਹਾਡੇ ਧਿਆਨ 'ਚ ਹੋਣਾ, ਇੱਕ ਵਾਰੀ ਤਾਂ ਚਲੋ ਕੇਂਦਰੀਕਰਨ ਕਰਨ ਦੀ ਕੋਸ਼ਿਸ਼ ਹੈ ਜਿਹੜੀ ਕੀਤੀ ਗਈ ਸੀ, ਉਸ ਤੋਂ ਬਾਅਦ ਕੇਂਦਰ ਦਾ ਜਦੋਂ ਜਵਾਬ ਆ ਗਿਆ ਕਿ ਜੀ ਅਸੀਂ ਨਹੀਂ ਕਰਾਂਗੇ। ਇੱਕ ਵਾਰੀ ਇਹਦਾ ਨਾਮ ਵੀ ਇਹ ਗੱਲ ਚੱਲੀ ਕਿ ਜੀ ਪੰਜਾਬ ਐਂਡ ਹਰਿਆਣਾ ਕਿਉਂ ਨਾ ਕੀਤਾ ਜਾਵੇ, ਤੇ ਕਦੇ ਜਿਹੜਾ ਹਰਿਆਣਾ ਖੁਦ ਬੰਸੀ ਲਾਲ ਜੀ ਇੱਥੋਂ ਨਿਕਲੇ ਸੀਗੇ, ਕਹਿ ਲਓ ਕਹਿ ਕੇ ਵੀ ਸਾਨੂੰ ਐਫੀਲੀਏਸ਼ਨ ਨਹੀਂ ਚਾਹੀਦੀ ਪੰਜਾਬ ਯੂਨੀਵਰਸਿਟੀ ਦੇ ਕਾਲਜਸ ਦੀ, ਉਹਦੀ ਐਫੀਲੀਏਸ਼ਨ ਲਈ ਦੁਬਾਰਾ ਕਹਿ ਲਓ ਵੀ ਪ੍ਰੋਸੈਸ ਇਹਨਾਂ ਨੇ ਸ਼ੁਰੂ ਕਰਨ ਦੀ ਕੋਸ਼ਿਸ਼ ਕੀਤੀ ਕਿ ਹਰਿਆਣੇ ਨੂੰ ਦੁਬਾਰਾ ਜਿਹੜੀ ਐਫੀਲੀਏਸ਼ਨ ਹੈ ਉਹ ਦਿੱਤੀ ਜਾਵੇ। ਮਤਲਬ ਕਿ ਮੈਨੂੰ ਇੱਦਾਂ ਲੱਗਦਾ ਕਿ ਪੂਰੇ ਦੇਸ਼ ਦੇ ਵਿੱਚ ਕਿਸੇ ਯੂਨੀਵਰਸਿਟੀ ਦੇ ਨਾਲ ਇਸ ਤਰ੍ਹਾਂ ਦੀ ਛੇੜਛਾੜ ਨਹੀਂ ਹੁੰਦੀ ਹੋਣੀ, ਖਾਸ ਤੌਰ ਤੇ ਕਿ ਜਦੋਂ ਇੱਕ ਕਹਿ ਲਓ ਵੀ ਸੰਵਿਧਾਨਕ ਕਹਿ ਲਓ ਢਾਂਚੇ ਦੇ ਅਨੁਸਾਰ, ਕਿਉਂਕਿ ਜਿਹੜਾ ਇਹਦਾ ਸਟੇਟਸ ਹੈ ਇੰਟਰ ਸਟੇਟ ਬਾਡੀ ਕਾਰਪੋਰੇਟ ਹੈ, ਉਹਦੇ ਵਿੱਚ ਇਹ ਹੈ ਕਿ ਤੁਸੀਂ ਬਿਨਾਂ ਸਟੇਟ ਦੀ ਕੰਸਲਟੇਸ਼ਨ ਤੋਂ ਤੁਸੀਂ ਉਹਦੇ ਵਿੱਚ ਕੋਈ ਅਮੈਂਡਮੈਂਟ ਹੈ ਉਹ ਨਹੀਂ ਕਰ ਸਕਦੇ। ਜੇ ਤੁਸੀਂ ਦੁਬਾਰਾ ਦੁਬਾਰਾ ਅਮੈਂਡਮੈਂਟ ਕਰਨ ਦੀ ਕੋਸ਼ਿਸ਼ ਕਰ ਰਹੇ ਹੋ ਤਾਂ ਇਹਦੇ ਪਿੱਛੇ ਇਕੱਲਾ ਇਹ ਨਹੀਂ ਵੀ ਕੋਈ ਇਹ ਯੂਨੀਵਰਸਿਟੀ ਦੇ ਨਾਲ, ਜੋ ਮੈਨੂੰ ਲੱਗਦਾ ਵੀ ਇਕੱਲਾ ਇਹ ਯੂਨੀਵਰਸਿਟੀ ਦੇ ਕਰਕੇ ਕਰ ਰਹੇ ਆ, ਅਸਲ 'ਚ ਜੋ ਵੀ ਪੰਜਾਬ ਦੇ ਸੰਵੇਦਨਸ਼ੀਲ ਜਿਹੜੇ ਮੁੱਦੇ ਆ ਉਹਨਾਂ ਤੇ ਹੁਣ ਪਤਾ ਨਹੀਂ ਕੇਂਦਰ ਦੀ ਉੱਥੋਂ ਕੀ ਸੋਚ ਆ ਭਾਜਪਾ ਸਰਕਾਰ ਦੀ, ਉਹਨਾਂ ਤੇ ਪੰਜਾਬ ਦੇ ਲੋਕਾਂ ਦਾ ਦੁਬਾਰਾ ਦੁਬਾਰਾ ਟੈਂਪਰੇਚਰ ਆ ਜਿਹੜਾ ਉਹ ਟੈਸਟ ਹੈ ਜਿਹੜਾ ਉਹ ਕੀਤਾ ਜਾਂਦਾ ਤੇ ਬੜੀ ਜਗ੍ਹਾ ਤੇ ਵਿਤਕਰਾ ਵੀ ਕੀਤਾ ਜਾਂਦਾ। ਮੈਂ ਜਦੋਂ ਪਾਰਲੀਮੈਂਟ ਦਾ ਪਹਿਲਾ ਸੈਸ਼ਨ ਹੋਇਆ ਸੀ, ਮੈਂ ਉਦੋਂ ਹੀ ਬੋਲਿਆ ਸੀ ਕਿ ਤੁਸੀਂ ਦੇਖੋ ਵੀ ਪੰਜਾਬ ਨੇ ਅੱਤਵਾਦ ਦੀ ਜਿਹੜੀ ਮਾਰ ਹੈ ਉਹ ਝੱਲੀ, ਸਾਡੀ ਉਦੋਂ ਇੰਡਸਟਰੀ ਪੰਜਾਬ ਚੋਂ ਚਲੀ ਗਈ ਹਨਾ, ਬਰਬਾਦ ਹੋ ਗਈ, ਤਹਿਸ ਨਹਿਸ ਹੋ ਗਿਆ। ਤੁਹਾਨੂੰ ਕਹਿ ਲਓ ਕੋਈ ਇਨਸੈਂਟਿਵ ਤਾਂ ਪੰਜਾਬ ਨੂੰ ਦੇਣਾ ਚਾਹੀਦਾ ਸੀ ਪੰਜਾਬ 'ਚ ਇੰਡਸਟਰੀ ਖੜੀ ਕਰਨ ਦੇ ਲਈ। ਤੁਸੀਂ ਉਲਟਾ ਸਾਡੇ ਬਾਰਡਰ ਜਿਹੜੇ ਸਟੇਟਸ ਹੈ ਉਹ ਟੈਕਸ ਹੈਵਨ ਬਣਾਤੇ, ਚੱਕ ਕੇ ਹਿਮਾਚਲ, ਉੱਤਰਾਖੰਡ ਜਿਹੜੇ ਪੰਜਾਬ ਦੇ ਨਾਲ ਲੱਗਦੇ ਸੀ। ਤਾਂ ਤੁਸੀਂ ਦੱਸੋ ਵੀ ਪੰਜਾਬ 'ਚ ਇੰਡਸਟਰੀ ਕਿੱਦਾਂ ਆਊਗੀ ਹਨਾ? ਅਸੀਂ ਪੰਜਾਬ ਨੇ ਆਪਦਾ ਸਾਰਾ ਕੁਝ ਇਸ ਦੇਸ਼ ਦੀ ਖਾਤਰ, ਧਰਤੀ ਪਾਣੀ ਸਾਰਾ ਕੁਝ ਅਸੀਂ ਆਪਦਾ ਜ਼ਹਿਰੀਲਾ ਕਰ ਲਿਆ। ਹਰ ਜਗ੍ਹਾ ਖੇਡ ਦੇ ਮੈਦਾਨ ਤੋਂ ਲੈ ਕੇ ਯੁੱਧ ਦੇ ਮੈਦਾਨ ਤੱਕ ਹਰ ਜਗ੍ਹਾ ਪੰਜਾਬੀ ਦਾ ਕੰਟਰੀਬਿਊਸ਼ਨ ਹੈ, ਪਰ ਹਰ ਜਗ੍ਹਾ ਇਦਾਂ ਦਾ ਕਿਤੇ ਨਾ ਕਿਤੇ ਪਤਾ ਨਹੀਂ ਕੀ ਪਿੱਛੇ ਚਾਲ ਹੈ, ਕੀ ਕਾਰਨ ਨੇ। ਆ ਹੁਣ ਵੀ ਤੁਸੀਂ ਜੋ ਬੀਬੀਐਮਬੀ ਵਾਲਾ ਜੋ ਐਪੀਸੋਡ ਹੋਇਆ ਆ, ਪਹਿਲਾਂ ਵੀ ਜਦੋਂ ਖੇਤੀ ਦੇ ਜਿਹੜੇ ਤਿੰਨ ਕਾਨੂੰਨ ਜਿਹੜੇ ਲਿਆਂਦੇ, ਉਹਦੇ 'ਚ ਵੀ ਜਿਹੜਾ ਵੱਡਾ ਇਫੈਕਟ ਤਾਂ ਪੰਜਾਬ ਨੂੰ ਪੈ ਰਿਹਾ ਸੀ ਨਾ, ਕਿਉਂਕਿ ਸਾਡੇ ਇੱਥੇ ਕਣਕ ਤੇ ਝੋਨੇ ਤੇ ਜਿਹੜੀ ਐਮਐਸਪੀ ਹੈ ਪੰਜਾਬ ਦੇ ਕਿਸਾਨਾਂ ਨੂੰ ਮਿਲਦੀ ਹੈ। ਤੇ ਹੁਣ ਵੀ ਤੁਸੀਂ ਦੇਖੋ ਵੀ ਦੁਬਾਰਾ ਦੁਬਾਰਾ ਇਹ ਵੀ ਜੋ ਕੀਤਾ ਗਿਆ ਇਹ ਕਾਨੂੰਨਨ ਤੌਰ ਤੇ ਨਹੀਂ ਕਰ ਸਕਦੇ। ਹੁਣ ਵੀ ਤੁਸੀਂ ਦੇਖੋ ਵੀ ਕੱਲ ਪਹਿਲਾਂ ਵਾਪਸ ਲੈ ਲਿਆ ਜਾਂਦਾ, ਫੇਰ ਪੰਜ ਮਿੰਟ ਬਾਅਦ ਫੇਰ ਜਿਹੜਾ ਕਿਹਾ ਜਾਂਦਾ ਵੀ ਨਹੀਂ ਜੀ ਇਹਨੂੰ ਤਾਂ ਅਸੀਂ ਪੋਸਟਪੋਨ ਕਰਤਾ। ਵੀ ਹੁਣ ਐਡੀ ਕੋਈ ਉੱਥੇ ਨਿਆਣਿਆਂ ਵਾਲਾ ਕੰਮ ਥੋੜ੍ਹੀ ਹੈ, ਤੁਹਾਡੀ ਸਰਕਾਰ ਹੈ ਕੇਂਦਰ 'ਚ ਕੋਈ ਨਵੇਂ ਨਵੇਂ
ਮੀਤ ਹੇਅਰ ਜੀ, ਤੁਸੀਂ ਅੱਜ ਰਾਜਪਾਲ ਜੀ ਨੂੰ ਮਿਲ ਕੇ ਆਏ ਹੋ, ਤੁਸੀਂ ਰਾਜਪਾਲ ਨੂੰ ਮਿਲ ਕੇ ਆਏ ਹੋ। ਪਹਿਲਾਂ ਜਿਹੜੀਆਂ ਮੀਟਿੰਗਾਂ ਹੁੰਦੀਆਂ ਸੀਗੀਆਂ ਸਿੰਡੀਕੇਟ ਦੀਆਂ ਸੈਨੇਟ ਚੋਣਾਂ ਨੂੰ ਲੈ ਕੇ, ਤੁਸੀਂ ਗੈਰ ਹਾਜ਼ਰ ਰਹੇ, ਮੁੱਖ ਮੰਤਰੀ ਪੰਜਾਬ ਵੀ ਗੈਰ ਹਾਜ਼ਰ ਰਹਿੰਦੇ ਰਹੇ, ਸਰਕਾਰ ਦੇ ਚਾਰ ਨੁਮਾਇੰਦੇ ਆ, ਚਾਰੇ ਗੈਰ ਹਾਜ਼ਰ ਰਹੇ ਤੇ ਨੁਮਾਇੰਦੇ ਬਹੁਤ ਲੇਟ ਦਿੱਤੇ।
ਹੁਣ ਤੱਕ ਸਰਕਾਰ, ਪਿਛਲੀਆਂ ਵੀ ਸਰਕਾਰਾਂ ਗੈਰ ਹਾਜ਼ਰ ਰਹੀਆਂ ਇਹ ਸਰਕਾਰ ਵੀ ਤੁਹਾਡੀ ਵੀ ਗੈਰ ਹਾਜ਼ਰ ਰਹੀ ਪੂਰੇ ਸੈਸ਼ਨਾਂ 'ਚ।
ਮੀਟਿੰਗਾਂ ਦੇ ਵਿੱਚ ਸ਼ਾਮਲ ਹੋਣਾ ਚਾਹੀਦਾ ਸੀ ਤੁਹਾਨੂੰ।
ਦੇਖੋ, ਪਹਿਲਾਂ ਵੀ ਜਦੋਂ ਇਹ ਮੁੱਦਾ ਆਇਆ ਸੀ ਤਾਂ ਮੈਂ ਉਦੋਂ ਹਾਇਰ ਐਜੂਕੇਸ਼ਨ ਮਿਨਿਸਟਰ ਸੀ, ਮੈਂ ਉਦੋਂ ਇਹਦਾ ਅਸੀਂ ਉਦੋਂ ਵੀ ਰੈਜ਼ੋਲੂਸ਼ਨ ਲੈ ਕੇ ਆਂਦਾ ਸੀ ਤੇ ਅਸੀਂ ਜਿਹੜੀ ਉਦੋਂ ਵੀ ਆਪਣੇ ਵੱਲੋਂ ਲੜਾਈ ਹੈ ਜਿਹੜੀ ਉਹ ਲੜੀ। ਤੇ ਇਹ ਪਹਿਲੀ ਵਾਰ ਹੈ ਕਿ ਜੋ ਕਹਿ ਲਓ ਵੀ ਇੱਕ ਫਿਕਸ ਜਿਹੜੀ ਗ੍ਰਾਂਟ ਹੈ ਉਦੋਂ ਬਿਨਾਂ ਵੀ ਪੰਜਾਬ ਸਰਕਾਰ ਨੇ ਪਹਿਲੀ ਵਾਰ ਹੈ ਕਿਸੇ ਹੋਸਟਲ ਲਈ ਕਿਸੇ ਸਰਕਾਰ ਨੇ ਇਨੀਸ਼ੀਏਟਿਵ ਲਿਆ ਤੇ ਜਿਹੜੇ ਪੈਸੇ ਹੈ ਉਹ ਜਾਰੀ ਕੀਤੇ।
ਫੈਸਲੇ ਤਾਂ ਮੀਟਿੰਗਾਂ 'ਚ ਹੁੰਦੇ ਨੇ, ਤੁਸੀਂ ਸ਼ਾਮਲ ਕਿਉਂ ਨਹੀਂ ਹੋਏ ਉਹਨਾਂ ਮੀਟਿੰਗਾਂ 'ਚ?
ਤੇ ਬਾਕੀ ਦੇਖੋ, ਮੈਂ ਤਾਂ ਇਹਦੇ ਤੇ ਕਹਿਣਾ ਵੀ ਕੋਈ ਅੱਜ ਵੀ ਜਿਹੜੀਆਂ ਜਥੇਬੰਦੀਆਂ ਨੇ, ਸਾਰੇ ਸਟੂਡੈਂਟਸ ਹੈ, ਇਹਦੇ ਤੇ ਲੜਾਈ ਜਿਹੜੀ ਹੈ ਉਹ ਸਾਰੇ ਲੜ ਰਹੇ ਆ ਤੇ ਅਸੀਂ ਸਰਕਾਰ ਤੌਰ ਤੇ ਇਹਨਾਂ ਦੇ ਨਾਲ ਆ। ਮੈਂ ਤਾਂ ਕਹਿਣਾ ਵੀ ਅੱਜ ਦੇ ਟਾਈਮ, ਕਿਉਂਕਿ ਬੜਾ ਇਮੋਸ਼ਨਲ ਇਹ ਜਜ਼ਬਾਤੀ ਮਸਲਾ ਹੈ, ਇਕੱਲੀ ਸਰਕਾਰ ਨੇ ਆਪਣੀ ਜਿਹੜੀ ਜ਼ਿੰਮੇਵਾਰੀ, ਇਸ ਤਾਂ ਕਹਿਣਾ ਕਿ ਹੁਣ ਵੀ ਅਸੀਂ ਜਿੱਥੇ ਜੋ ਕਾਨੂੰਨ ਲੜਾਈ ਹੈ, ਮੈਂ ਬਤੌਰ ਮੈਂਬਰ ਪਾਰਲੀਮੈਂਟ ਪਾਰਲੀਮੈਂਟ 'ਚ ਲੜੂੰਗਾ ਤੇ ਜੋ ਇੱਥੇ ਵੀ ਅਸੀਂ ਕਿਹਾ ਵੀ ਜਿਹੜਾ ਮਤਾ ਅਸੀਂ ਵਿਧਾਨ ਸਭਾ 'ਚ ਵੀ ਲੈ ਕੇ ਆਵਾਂਗੇ। ਅੱਜ ਵੀ ਅਸੀਂ ਗਵਰਨਰ ਸਾਹਿਬ ਨੂੰ ਲੜੇ ਹਾਂ, ਜੋ ਇੱਕ ਨੁਮਾਇੰਦੇ ਦੇ ਤੌਰ ਤੇ ਲੜਾਈ ਅਸੀਂ ਉਹ ਵੀ ਲੜਾਂਗੇ, ਤੇ ਜੋ ਇੱਕ ਪੰਜਾਬੀ ਹੋਣ ਦੇ ਨਾਤੇ, ਕਿਉਂਕਿ ਅੱਜ ਉਹ ਲੋਕ ਵੀ ਜਿਵੇਂ ਜਿਹੜੇ ਕਦੇ ਕਾਲਜ ਯੂਨੀਵਰਸਿਟੀ ਵੀ ਨਹੀਂ ਗਏ, ਅੱਜ ਉਹ ਵੀ ਇਸ ਮੁੱਦੇ ਨੂੰ ਲੈ ਕੇ ਇਮੋਸ਼ਨਲ ਨੇ। ਤੇ ਇਹਨੂੰ ਜਿਹਨੂੰ ਇਹ ਵੀ ਨਹੀਂ ਪਤਾ ਵੀ ਪੁਨਰਗਠਨ ਐਕਟ ਕੀ ਹੈ, ਕਿਹੜੇ ਐਕਟ ਦੇ ਰਾਹੀਂ ਯੂਨੀਵਰਸਿਟੀ ਬਣੀ ਹੋਈ ਹੈ, ਉਹ ਵੀ ਇਸ ਗੱਲ ਨੂੰ ਲੈ ਕੇ ਚਿੰਤਤ ਨੇ, ਕਿਉਂਕਿ ਇਮੋਸ਼ਨਲ ਨੇ ਕਿ ਯਾਰ ਸਾਡੀ ਦਹਾਕਿਆਂ ਦੀ ਸਾਂਝ ਹੈ ਇਸ ਯੂਨੀਵਰਸਿਟੀ ਦੇ ਨਾਲ। ਇਹਦੇ ਤੇ ਜਿਹੜਾ ਕੋਈ ਤੁਸੀਂ ਮੈਂ ਇੱਕ ਮਿੰਟ ਜਿੰਦੇ ਤੁਸੀਂ ਜਰਨਲਿਸਟ ਹੋ, ਤੇ ਇਸ ਮੁੱਦੇ ਨੂੰ ਲੈ ਕੇ ਸਾਰੇ ਪੰਜਾਬੀ ਜਿਹੜੇ ਆ ਉਹ ਜਜ਼ਬਾਤੀ ਆ, ਤੇ ਇਸੇ ਕਰਕੇ ਅਸੀਂ ਅੱਜ ਗਵਰਨਰ ਸਾਹਿਬ ਨੂੰ ਵੀ ਕਿਹਾ ਕਿ ਤੁਸੀਂ ਇਹਨੂੰ ਸਿਰਫ ਇਸ ਤਰੀਕੇ ਨਾਲ ਨਾ ਦੇਖੋ ਵੀ ਹੋਰ ਯੂਨੀਵਰਸਿਟੀ 'ਚ ਇੱਦਾਂ ਹੁੰਦਾ ਜੀ, ਇੱਦਾਂ ਹੁੰਦਾ, ਕਿ ਪੰਜਾਬੀ ਇਹਨੂੰ ਇਕੱਲਾ ਵਿੱਦਿਅਕ ਅਦਾਰਾ ਨਹੀਂ, ਸਾਡੀ ਇਹਦੇ ਨਾਲ ਦਹਾਕਿਆਂ ਦੀ ਸਾਂਝ ਹੈ। ਕਿਉਂਕਿ ਜਦੋਂ ਕਹਿ ਲਓ ਵੀ ਲੱਖਾਂ ਪੰਜਾਬੀ ਪਾਕਿਸਤਾਨ 'ਚ ਆਪਣਾ ਜਿਹੜਾ ਗੁਰੂ ਘਰ ਕੀ ਹਿਸਟੋਰੀਕਲ ਬਿਲਡਿੰਗ ਛੱਡ ਕੇ ਆਏ, ਤਾਂ ਪੰਜਾਬ ਯੂਨੀਵਰਸਿਟੀ ਵੀ ਆਪਦਾ ਜਿਹੜਾ ਪਹਿਲਾ ਘਰ ਸੀ ਛੱਡ ਕੇ ਸਾਡੇ ਨਾਲ ਇੱਥੇ ਲਾਹੌਰ ਤੋਂ ਹੁਸ਼ਿਆਰਪੁਰ ਆਈ, ਉਦੋਂ ਬਾਅਦ ਪੰਜਾਬ ਦੀ ਪਿੰਡ ਉਜਾੜ ਕੇ ਜਿਹੜਾ ਆ ਜਿਹੜਾ ਨਵਾਂ ਕੈਂਪਸ ਹੈ ਇਹ ਬਣਾਇਆ ਗਿਆ। ਸੋ ਇਸ ਲੜਾਈ 'ਚ ਅਸੀਂ ਕਹਿ ਲਓ ਵੀ ਸਰਕਾਰ ਤੌਰ ਤੇ ਵੀ ਤੇ ਪੰਜਾਬੀ ਹੋਣ ਦੇ ਨਾਤੇ ਵੀ ਅੱਜ ਵੀ ਅਸੀਂ ਸਟੂਡੈਂਟਸ ਨੂੰ ਮਿਲੇ ਆ।
ਪੰਜਾਬ ਸਰਕਾਰ ਲੜ ਕਿਵੇਂ ਰਹੀ ਹੈ? ਲੜਾਈ ਤਾਂ ਦਿਖ ਨਹੀਂ ਰਹੀ ਗਰਾਊਂਡ ਤੇ, ਇਕੱਲਾ ਇਹ ਸੋਸ਼ਲ ਮੀਡੀਆ ਤੇ ਹੈ ਕਿ ਟਵੀਟ ਕਰ ਦਿੱਤਾ, ਪੋਸਟ ਪਾ ਦਿੱਤੀ।
ਸਾਹਮਣੇ ਦੇਖ, ਅਸੀਂ ਗਵਰਨਰ ਸਾਹਿਬ ਨੂੰ ਵੀ ਅੱਜ ਮਿਲ ਕੇ ਆਏ ਆ, ਤੇ ਆ ਵੀ ਜਿਹੜੇ ਸਟੂਡੈਂਟਸ ਹੈ ਹਨਾ, ਕੰਗ ਸਾਹਿਬ ਸਾਡੇ ਪਾਰਟੀ ਦੇ ਐਮਪੀ ਆ, ਦੋ ਵਾਰ ਦੇ ਸੈਨੇਟ ਮੈਂਬਰ ਵੀ ਰਹੇ, ਉਹ ਵੀ ਤਕਰੀਬਨ ਰੋਜ਼ ਇੱਥੇ ਆ ਰਹੇ ਹੈਗੇ। ਸੋ ਅਸੀਂ ਜੋ ਕਿਉਂਕਿ ਸਰ ਜਿਹੜੀ ਸਟੇਟ ਦੀ ਅਸੈਂਬਲੀ ਹੈ ਉਹ ਸਭ ਤੋਂ ਕਹਿ ਲਓ ਵੀ ਪੰਜਾਬ ਦੇ ਲੋਕਾਂ ਦੀ ਚੁਣੀ ਹੋਈ ਅਸੈਂਬਲੀ ਹੈ, ਡੈਮੋਕ੍ਰੇਸੀ 'ਚ ਉਦੋਂ ਮਜ਼ਬੂਤ ਚੀਜ਼ ਕੀ ਹੋਊਗੀ? ਸੋ ਅਸੀਂ ਉੱਥੇ ਵੀ ਜਿਹੜਾ ਇਹਦਾ ਰੈਜ਼ੋਲੂਸ਼ਨ ਹੈ ਆਉਣ ਵਾਲੇ ਦਿਨਾਂ 'ਚ ਲੈ
ਫੰਡ ਨਾ ਦੇਣ ਦੇ ਵੀ ਦੋਸ਼ ਲੱਗਦੇ ਆ ਸਰਕਾਰ ਤੇ,
ਫੰਡ ਨਹੀਂ ਸਵਾਲ ਹੈ, ਜਦੋਂ ਜਦੋਂ ਕੇਜਰੀਵਾਲ ਦੇ ਉੱਤੇ ਪਰਚਾ ਹੁੰਦਾ ਦਿੱਲੀ, ਉੱਥੇ ਬਾਨਵੇਂ ਦੇ ਬਾਨਵੇਂ ਲੋਕ ਪਹੁੰਚਦੇ ਨੇ। ਅੱਜ ਇੱਥੇ ਅੱਜ ਪੰਜਾਬ ਸਰਕਾਰ ਧਰਨੇ ਤੇ ਹਜੇ ਤੱਕ ਕਿਉਂ ਨਹੀਂ ਬੈਠੀ? ਪੰਜਾਬ ਸਰਕਾਰ ਦੀ ਚੁੱਪੀ ਕੀ ਹੈ? ਹਜੇ ਤੱਕ ਸਿਰਫ ਵਕੀਲ ਵਕੀਲ ਕਿਉਂ ਖੇਡਿਆ ਜਾ ਰਿਹਾ ਹੈ?
ਉਹਨਾਂ ਹਿੱਸਾ ਪੰਜਾਬ
ਨਹੀਂ, ਜਦੋਂ ਜਦੋਂ ਕੇਜਰੀਵਾਲ ਤੇ ਪਰਚਾ ਹੁੰਦਾ ਤੁਸੀਂ ਸਾਰੇ ਪਹੁੰਚਦੇ ਹੋ ਦਿੱਲੀ, ਹਜੇ ਤੱਕ ਇੱਥੇ ਇੱਥੇ ਹਜੇ ਤੱਕ ਪੰਜਾਬ ਸਰਕਾਰ ਨੇ ਕੋਈ ਸਟੈਂਡ ਕਿਉਂ ਨਹੀਂ ਲਿਆ?
ਇੱਥੇ ਵੀ ਇੱਥੇ
ਹਜੇ ਤੱਕ ਸਿਰਫ ਮਤਾ ਮਤਾ ਕਿਉਂ ਖੇਡਿਆ ਜਾ ਰਿਹਾ? ਹਜੇ ਤੱਕ ਇੱਕ ਸੌ ਚੁਤਾਲੀ ਸਾਲ ਪੁਰਾਣੀ ਯੂਨੀਵਰਸਿਟੀ ਨੂੰ ਜਦੋਂ ਖੋਹਣ ਦੀ ਗੱਲ ਹੈ, ਅੱਜ
ਗਵਰਨਰ ਸਾਹਿਬ ਨੂੰ ਅਸੀਂ ਇੱਥੇ ਵੀ ਮਿਲ ਕੇ ਆਵਾਂਗੇ।
ਅੱਜ bhagwantman ਸਰਕਾਰ ਝੂਠੀਆਂ ਅਫਵਾਹ ਫੈਲਾ ਰਹੀ ਹੈ ਕਿ bhagwantman ਨੇ ਦਬਕਾ ਮਾਰਿਆ ਤੇ ਮੋਦੀ ਝੁਕ ਗਿਆ। ਇਹ ਝੂਠੀਆਂ ਗੱਲਾਂ ਨੇ ਜਿਹੜੀਆਂ ਮੀਡੀਆ ਮੀਡੀਆ ਫੈਲਾ ਰਹੀ ਹੈ, ਭਗਵੰਤ ਮਾਨ ਦੀ ਮੀਡੀਆ ਫੈਲਾ ਰਹੀ ਹੈ। ਅਸਲ ਗੱਲ ਇਹ ਹੈ ਵੀ ਮਸਲਾ ਉੱਥੇ ਉੱਥੇ ਦਾ ਉੱਥੇ ਹੀ ਖੜਾ ਹੋਇਆ ਹੈ, ਤੇ ਭਗਵੰਤ ਮਾਨ ਸਰਕਾਰ ਵੱਲੋਂ ਹਜੇ ਤੱਕ ਇਹੋ ਜਿਹਾ ਕੁਝ ਨਹੀਂ ਕੀਤਾ ਹੋਇਆ ਵੀ ਅਸੀਂ ਸਮਝੀਏ ਵੀ ਉਹ ਸਾਡੇ ਨਾਲ ਨੇ ਤੇ ਮੋਦੀ ਮੋਦੀ ਦੇ ਨਾਲ ਨਹੀਂ ਖੜੇ ਹੋਏ। ਅੱਜ
ਦੇਖੋ, ਸਰਕਾਰ ਤੁਹਾਡੇ ਨਾਲ ਹੈ, ਕੋਈ ਐਸੀ ਗੱਲ ਨਹੀਂ।
ਕਿੱਥੇ ਹੈ ਨਾਲ? ਕਿੱਥੇ ਹੈ ਸਰਕਾਰ?
ਅਸੀਂ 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 ਦੇਖੋ, ਤੁਸੀਂ ਇੱਥੇ ਪ੍ਰੋਟੈਸਟ ਕਰ ਰਹੇ ਹੋ, ਅਸੀਂ ਤੁਹਾਡੇ ਨਾਲ। ਅੱਜ ਅਸੀਂ ਗਵਰਨਰ ਸਾਹਿਬ ਨੂੰ ਮਿਲ ਕੇ ਆਏ ਆ, ਅਸੀਂ ਵਿਧਾਨ ਸਭਾ 'ਚ ਮਤਾ ਲੈ ਕੇ ਆ ਸਕਦੇ ਹਾਂ।
ਮਤਿਆਂ ਨਾਲ ਦੇਖੋ ਕੀ ਹੋਊਗਾ। ਅਸੀਂ ਕਹਿੰਦੇ ਵੀ ਸੰਘਰਸ਼ ਕਰੋ, ਅਸੀਂ ਕਹਿੰਦੇ ਦਸ ਤਰੀਕ ਨੂੰ, ਦਸ ਤਰੀਕ ਨੂੰ ਅਸੀਂ ਸੰਘਰਸ਼, ਤੁਸੀਂ ਤੁਸੀਂ ਪੰਜਾਬ ਬੰਦ ਦੀ ਕਾਲ ਦੇ ਰਹੇ ਹੋ, ਤੁਸੀਂ ਪੰਜਾਬ ਬੰਦ ਦੀ ਕਾਲ ਦਿਓ, ਦਸ ਤਰੀਕ ਨੂੰ ਅਸੀਂ ਸੰਘਰਸ਼ ਕਰ ਰਹੇ ਹਾਂ।
ਅਸੀਂ ਉਸ ਸੰਘਰਸ਼ ਵੀ ਤੁਹਾਡੇ ਨਾਲ।
bhagwantman ਉਹਦੇ ਸ਼ਾਮਲ ਕਿਉਂ ਨਹੀਂ ਹੋ ਰਿਹਾ ਹਜੇ ਤੱਕ? ਸਾਨੂੰ ਸਰਕਾਰ ਦੀ ਚੁੱਪੀ, ਸਰਕਾਰ ਦੀ ਚੁੱਪੀ ਇਸ ਸੰਘਰਸ਼ ਨੂੰ ਲੈ ਕੇ ਕਿਉਂ ਹੈ ਹਜੇ ਤੱਕ?
ਹਜੇ
ਇਹ ਕਿਉਂ ਹੈ ਵੀ ਪੰਜਾਬ ਸਰਕਾਰ ਨੇ ਸਿਰਫ ਇੱਕ ਟੇਬਲ ਟਾਕ ਕਰੀ ਜਾਓਗੇ, ਵਕੀਲਾਂ ਦੇ ਨਾਲ ਹਾਈ ਕੋਰਟ ਵਿੱਚ ਜਾਓਗੇ, ਉਹਦੇ ਨਾਲ ਮਸਲਾ ਨਹੀਂ ਹੱਲ ਹੁੰਦਾ। ਨਾ ਨਾ
ਗੱਲ ਵੀ ਸੁਣ ਲਓ ਭੈਣੇ ਕਿਸੇ
ਨਾ ਪਾਣੀਆਂ ਦਾ, ਬੀਬੀਐਮ ਦਾ, ਬੀਬੀਐਮਬੀ ਦਾ ਮਸਲਾ ਹੱਲ ਹੋਇਆ। ਮਸਲਾ ਹੱਲ ਹੱਕ ਮਿਲਦੇ ਹੱਕ ਮਿਲਦੇ ਸੜਕਾਂ ਦੇ ਉੱਤੇ, ਹੱਕ ਮਿਲਦੇ ਸੜਕਾਂ ਦੇ ਉੱਤੇ। ਕਿਸਾਨਾਂ ਨੇ ਦੋ ਹਜ਼ਾਰ ਵੀਹ ਦੇ ਵਿੱਚ ਸੜਕਾਂ ਤੇ ਹੱਕ ਲਿਆ, ਉਦੋਂ ਵੀ ਪੰਜਾਬ ਸਰਕਾਰ ਕੁਝ ਨਹੀਂ ਕਰ ਸਕੀ। ਅੱਜ ਵੀ ਸਾਨੂੰ ਦੋ ਹਜ਼ਾਰ ਅੱਜ ਵੀ ਸਾਨੂੰ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਇਸ ਯੂਨੀਵਰਸਿਟੀ ਦਾ ਹੱਕ ਸੜਕਾਂ ਤੇ ਮਿਲੂਗਾ। ਤੁਸੀਂ ਗਏ ਹੋ ਸੰਘਰਸ਼ ਦੇ ਵਿੱਚੋਂ। ਅਸੀਂ ਕਹਿੰਦੇ ਵੀ ਜੇ ਭਗਵੰਤ ਮਾਨ ਸਰਕਾਰ ਆਪਣੀ ਸ਼ਕਲ ਦਿਖਾਉਣ ਜੋਗੀ ਰਹਿਣਾ ਚਾਹੁੰਦੀ ਹੈ ਤਾਂ ਅੱਜ ਵਿਦਿਆਰਥੀਆਂ ਦੇ ਨਾਲ, ਪੰਜਾਬ ਦੇ ਲੋਕਾਂ ਦੇ ਨਾਲ ਇਸ ਸੰਘਰਸ਼ ਵਿੱਚ ਉਤਰੇ, ਨਹੀਂ ਤਾਂ
ਵਿੱਚ ਤਾਂ ਨਹੀਂ ਆਇਆ ਮੈਂ। ਕੌਣ? ਮੈਂ ਬੰਦ ਹੈ ਨਾ, ਮਾਈਕ ਬੰਦ ਕਰ। ਸ਼ਾਟ ਮਾਰ ਉਧਰ, ਸ਼ਾਟ ਮਾਰ।
ਮੁਰਦਾਬਾਦ, ਮੁਰਦਾਬਾਦ, ਕਿਸਾਨਾਂ ਨੂੰ ਕੁਚਲਣ ਵਾਲੀ ਪਾਰਟੀ
ਸ਼ਾਟ ਮਾਰ, ਸ਼ਾਟ ਮਾਰ, ਸ਼ਾਟ ਮਾਰ।
bhagwantman ਮੁਰਦਾਬਾਦ।
ਸਰਕਾਰ ਤਾਂ ਮੁੱਖ ਮੰਤਰੀ ਜਾਂ ਕੈਬਨਿਟ ਸਰਕਾਰ ਸਰਕਾਰ ਮੁੱਖ ਮੰਤਰੀ ਹੋ, ਕੈਬਨਿਟ ਹੋਊਗੀ।
ਮੁਰਦਾਬਾਦ।
ਐਮਪੀ is not MP ਤਾਂ ਕੇਂਦਰ ਦੇ ਵਿੱਚ ਹੈ।
ਪੰਜਾਬ ਦੇ ਹੱਕਾਂ ਦੇ ਡਾਕੇ ਮਾਰਨੇ
ਨਹੀਂ, ਉਹ ਆਪ ਕਿਉਂ ਨਹੀਂ ਆਏ? ਆਉਣਗੇ। ਉਹਨਾਂ ਕੋਲ ਕੇਜਰੀਵਾਲ ਦੇ ਧਰਨੇ ਲਾਉਣ ਦਾ ਸਮਾਂ ਇੱਥੇ।
ਕੰਗ ਸਾਹਿਬ, ਕੰਗ ਸਾਹਿਬ, ਕੱਲ ਕਿਹਾ ਗਿਆ, ਕੱਲ ਕੱਲ ਕਿਹਾ ਕੱਲ ਕਿਹਾ ਗਿਆ ਮੁੱਖ ਮੰਤਰੀ ਸਾਹਿਬ ਨੇ ਸਖਤ ਸਟੈਂਡ ਲਿਆ। ਉਹ ਸਖਤ ਸਟੈਂਡ ਕਿਹੜਾ ਜਿਹੜਾ ਮੁੱਖ ਮੰਤਰੀ ਸਾਹਿਬ ਨੇ ਲਿਆ? ਕੱਲ ਤੁਹਾਡੇ ਨੁਮਾਇੰਦੇ ਦੇ ਵੱਲੋਂ ਕਿਹਾ ਗਿਆ ਕਿ ਮੁੱਖ ਮੰਤਰੀ ਸਾਹਿਬ ਦੇ ਸਖਤ ਸਟੈਂਡ ਕਰਕੇ ਇਹ ਨੋਟੀਫਿਕੇਸ਼ਨ ਵਾਪਸ ਹੋਇਆ। ਕਿਹੜਾ ਸਖਤ ਸਟੈਂਡ ਲਿਆ ਮੁੱਖ ਮੰਤਰੀ ਸਾਹਿਬ ਨੇ?
ਜਿਹੜੀ ਦੋ ਹਜ਼ਾਰ ਬਾਈ ਦੇ ਵਿੱਚ ਢਾਈ ਕਰੋੜ ਪਿੱਛੇ ਸਾਡੀ ਯੂਨੀਵਰਸਿਟੀ ਦਾ ਕੇਂਦਰੀਕਰਨ ਕਰਨ ਚੱਲੀ ਸੀ, ਉਹਨਾਂ ਜਵਾਬ ਦੇਣ। ਇਹ ਉਹ ਸਰਕਾਰ ਹੈ ਜਿਨ੍ਹਾਂ ਨੇ ਸਾਡੇ ਉੱਤੇ ਲਾਠੀਆਂ ਚਲਾਈਆਂ ਨੇ, ਸਾਡੇ ਉੱਤੇ ਪਰਚੇ ਕੀਤੇ ਨੇ, ਇਹ ਉਹ ਸਰਕਾਰ ਹੈ। ਇੱਕ ਮਿੰਟ, ਢਾਈ ਕਰੋੜ ਪਿੱਛੇ ਤੁਸੀਂ ਸਾਡੀ ਯੂਨੀਵਰਸਿਟੀ ਦੋ ਹਜ਼ਾਰ ਬਾਈ ਦੇ ਵਿੱਚ ਵੇਚਣ ਲੱਗੇ ਸੀ, ਉਹ ਜਵਾਬ ਦਿਓ।
ਯੂਨੀਵਰਸਿਟੀ ਹੈ ਤੁਹਾਡੀ ਤਾਂ ਬਾਅਦ ਚ ਬਣੀ।
ਇੱਕ ਮਿੰਟ, ਸਾਡੀ ਯੂਨੀਵਰਸਿਟੀ ਤੁਸੀਂ ਵੇਚਣ ਲੱਗੇ ਸੀ, ਜਵਾਬ ਦਿਓ।
ਬੇਟਾ, ਮੇਰੀ ਬਹੁਤ- ਮੇਰੀ
ਢਾਈ ਕਰੋੜ ਪਿੱਛੇ ਤੁਸੀਂ ਯੂਨੀਵਰਸਿਟੀ ਵੇਚ ਸਕਦੇ ਹੋ ਤਾਂ ਤੁਸੀਂ ਅੱਜ ਕਿਸ ਮੂੰਹ ਨਾਲ ਇੱਥੇ ਆਏ ਹੋ?
ਸਰਕਾਰ ਦੇ ਮੀਟਿੰਗਾਂ ਦੇ ਵਿੱਚ ਨਾ ਸ਼ਾਮਲ ਹੋਣ ਤੇ ਬਹੁਤ ਸਾਰੇ ਸਵਾਲ ਉੱਠ ਰਹੇ ਨੇ ਜੀ। ਕਹਿੰਦੇ ਮੀਟਿੰਗਾਂ 'ਚ ਸ਼ਾਮਲ ਨਹੀਂ ਹੋਈਆਂ, ਪਿਛਲੀਆਂ ਸਰਕਾਰਾਂ ਵੀ ਨਹੀਂ ਹੋਈਆਂ, ਤੁਹਾਡੀ ਮੀਟਿੰਗ 'ਚ ਅੱਠ, ਤੁਹਾਡੀ ਸਰਕਾਰ 'ਚ ਅੱਠ ਮੀਟਿੰਗਾਂ ਹੋਈਆਂ, ਉਹ 'ਚ ਵੀ ਸ਼ਾਮਲ।
ਮੈਂ ਰਿਕਾਰਡ ਕੱਢ ਕੇ ਦੇਖੋ।
ਨਹੀਂ, ਰਿਕਾਰਡ ਔਨ ਰਿਕਾਰਡ ਹੈ ਜੀ, ਸਾਰਾ ਕੁਝ ਔਨ ਰਿਕਾਰਡ ਆ।
ਮੀਟਿੰਗ ਸ਼ਾਮਲ ਨਹੀਂ ਹੋਈ।
ਮੀਟਿੰਗ ਕੋਈ ਨਾ ਮੁੱਖ ਮੰਤਰੀ ਆਏ, ਨਾ ਸਿੱਖਿਆ ਮੰਤਰੀ ਆਏ, ਨਾ ਐਮਐਲਏ ਆਏ।
ਕੰਗ ਸਾਹਿਬ, ਪੰਜਾਬ ਸਰਕਾਰ ਮੁਰਦਾਬਾਦ ਦੇ ਨਾਰੇ ਲਾਏ ਜਾ ਰਹੇ ਨੇ, ਇਹਦੇ ਬਾਰੇ ਕੀ ਕਹੋਗੇ ਜੀ?
ਹੈ?
ਪੰਜਾਬ ਸਰਕਾਰ ਮੁਰਦਾਬਾਦ ਦੇ ਨਾਰੇ ਲੱਗ ਰਹੇ ਨੇ ਤੁਹਾਡੇ ਖਿਲਾਫ।
ਇਹ ਡੈਮੋਕ੍ਰੇਸੀ ਹੈ, ਸਾਰਿਆਂ ਦੇ ਆਪਣੇ ਆਪਣੇ ਪੁਆਇੰਟ ਆਫ ਸਾਰੇ ਵਿਊ ਪੁਆਇੰਟ ਰੱਖ ਰਹੇ, ਕੋਈ ਗੱਲ
ਐਕਸ ਮੈਂਬਰ ਹੋ ਤੁਸੀਂ। ਇੱਕ ਮਿੰਟ, ਇੱਕ ਮਿੰਟ ਸਰ, ਮੇਰੀ ਗੱਲ ਦਾ ਜਵਾਬ ਦੇ ਕੇ ਜਾਇਓ। ਨਹੀਂ, ਮੈਂ ਜਵਾਬ ਹੀ ਇੱਕ ਸਵਾਲ ਹੀ ਲੈਣਾ ਤੁਹਾਡਾ।
ਬਈ ਪਾਰਲੀਮੈਂਟ
ਐਕਸ ਅਫੀਸ਼ੀਓ ਮੈਂਬਰ ਹੋ ਤੁਸੀਂ?
ਹਾਂ, ਮੈਂ ਤਾਂ ਪਹਿਲਾਂ ਵੀ ਚੱਕ ਰਿਹਾ।
ਐਕਸ ਅਫੀਸ਼ੀਓ ਐਕਸ ਅਫੀਸ਼ੀਓ ਮੈਂਬਰ ਹੋ ਤੁਸੀਂ?
ਆਰਾਮ ਨਾਲ, ਆਰਾਮ ਨਾਲ, ਹਾਂ।
ਮਤਲਬ ਪਹਿਲਾਂ ਪ- Punjab- ਨਾ ਨਾ ਮੈਂ ਤੁਹਾਡੀ ਤੁਸੀਂ ਸੈਨੇਟ ਤੁਸੀਂ ਪਾਰਟੀ ਤੇ ਬੁਲਾਰੇ ਤਾਂ ਹੋ, ਆਮ ਆਦਮੀ ਪਾਰਟੀ ਤੇ ਬੁਲਾਰੇ ਹੋ ਕਿ ਨਹੀਂ?
ਮੈਂ ਨਹੀਂ ਗਾ ex officio member। ਮੈਂ ਸੈਨੇਟ ਮੈਂਬਰ
ਤਾਂ ਤੁਹਾਡੀ ਪਾਰਟੀ ਦੇ ਕਿੰਨੇ ਜਿਹੜੇ ਇਹਦੇ ਐਕਸੀਬਿਸ਼ਨ ਮੈਂਬਰ ਨੇ ਇੱਥੇ ਹਾਜ਼ਰ ਹੋਏ ਨੇ? ਸਾਨੀ ਜਾਣਦੇ ਕੋਈ ਨਹੀਂ ਆਇਆਗਾ। ਦੂਜੀ ਗੱਲ, ਇਸ ਯੂਨੀਵਰਸਿਟੀ ਦੇ ਵਿੱਚ ਜਿਹੜੇ ਤੁਸੀਂ ਕਹਿੰਦੇ ਹੋ ਵੀ ਅਸੀਂ ਉਣੰਜਾ ਕਰੋੜ ਦੇਤਾ ਜੀ, ਉਹ ਦੇਤਾਗਾ, ਤੁਹਾਡੇ ਕੋਈ ਪੈਸੇ ਕਿੱਥੇ ਨੇ ਉਹ? ਮਤਲਬ ਇਸ ਯੂਨੀਵਰਸਿਟੀ ਦੇ ਉੱਤੇ ਜਿਹੜਾ ਆਪਦਾ ਬਣਦਾ ਹੱਕ ਹੈ।
ਕਿਹੜਾ ਡਿਪਾਰਟਮੈਂਟ?
ਨਾ ਨਾ ਡਿਪਾਰਟਮੈਂਟ ਨਾ ਨਾ ਡਿਪਾਰਟਮੈਂਟ ਦੀ ਗੱਲ ਨਹੀਂ।
ਬੇਟਾ, ਮੇਰੀ ਗੱਲ ਸੁਣ, ਮੈਂ ਮੈਂ ਤਾਂ ਦੋ ਹਜ਼ਾਰ ਇੱਕ ਦਾ ਜੁੜਿਆ ਇੱਥੇ।
ਮੈਂ ਜੀ ਸਟੂਡੈਂਟ
ਸੈਨੇਟ 'ਚ ਵੀ ਰਿਹਾ ਮੈਂ, ਸਿੰਡੀਕੇਟ 'ਚ ਵੀ ਰਿਹਾ, ਸਟੂਡੈਂਟ ਲੀਡਰ ਵੀ ਰਿਹਾ।
ਮੈਂ ਜੀ ਨਹੀਂ ਨਹੀਂ, ਕੁਝ ਵੀ ਰਹੇ ਹੋ ਸਰ, ਮੈਨੂੰ ਸਵਾਲ ਕਰਨ ਦਾ ਹੱਕ ਹੈ।
ਤੈਨੂੰ ਪਤਾ ਦੋ ਹਜ਼ਾਰ ਵੀਹ ਚ ਇਹ ਵੀ ਸੈਨੇਟਰ ਦੇ ਇਲੈਕਸ਼ਨ ਹੀ ਹੋਏ ਸੀ? ਪਤਾ ਹੈ ਨਾ?
ਸਰ, ਮੈਨੂੰ- ਮੈਨੂੰ- ਹਾਂ ਹਾਂ।
ਇੱਕ ਮਿੰਟ, ਇੱਕ ਮਿੰਟ ਸੁਣ ਲੈ। ਤੂੰ ਸਟੂਡੈਂਟ ਹੈ ਨਾ?
ਹਾਂ।
ਦੋ ਹਜ਼ਾਰ ਵੀਹ ਚ ਵੀ ਇਲੈਕਸ਼ਨ ਨਹੀਂ ਹੋਏ ਸੀ, ਉਦੋਂ ਵੀ ਇੱਥੇ ਪ੍ਰੋਟੈਸਟ ਅਸੀਂ ਕਰਦੇ ਰਹੇ ਹਾਂ। ਇਹ ਸਾਡਾ ਫਰਜ਼ ਹੈ।
ਇੱਕ ਮਿੰਟ, ਇੱਕ ਮਿੰਟ, ਮੈਂ ਤੁਹਾਨੂੰ- ਮੇਰਾ ਮੇਰਾ ਇੱਕ ਜਵਾਬ ਹੈ, ਮੇ- ਮੇਰਾ ਇੱਕ ਮੇਰਾ ਇਹਦਾ ਇੱਕ ਜਵਾਬ ਹੈ।
ਸਾਡੀ
ਦੋ ਹਜ਼ਾਰ ਇੱਕੀ ਦੇ ਵਿੱਚ ਹਾਈ ਕੋਰਟ ਵੱਲੋਂ ਇਹ ਆਇਆ ਸੀ ਆਰਡਰ ਕਿ ਇਲੈਕਸ਼ਨ ਕਰਾਏ ਜਾਣ। ਇੱਥੇ ਤੁਸੀਂ ਚੌਵੀ ਘੰਟੇ ਨਹੀਂ ਸੀ, ਤੁਸੀਂ ਚੌਵੀ ਘੰਟੇ ਨਹੀਂ ਸੀ, ਅਸੀਂ ਸੀਗੇ।
ਕਿੱਥੇ?
ਅਸੀਂ ਇੱਥੇ ਇੱਥੇ ਇੱਕ ਮਿੰਟ, ਚੌਵੀ ਘੰਟੇ ਅਸੀਂ ਇੱਥੇ ਬੈਠੇ ਰਹੇ ਹਾਂ, ਸਾਨੂੰ ਤੁਸੀਂ ਚੌਵੀ ਘੰਟੇ ਨਹੀਂ ਦਿਸੇ। ਦੂਜੀ ਗੱਲ ਦੂਜੀ ਗੱਲ ਦੋ ਹਜ਼ਾਰ ਬਾਈ ਦੇ ਵਿੱਚ ਜਦੋਂ ਇਹ ਬਿਆਨ ਆਉਂਦਾ ਹਾਈ ਕੋਰਟ ਦਾ ਵੀ ਇਸ ਯੂਨੀਵਰਸਿਟੀ ਨੂੰ ਸੈਂਟਰਲਾਈਜ਼ ਕਰਨ ਵੱਲ ਵੇਖਿਆ ਜਾਵੇ, ਉਦੋਂ ਅੰਬ ਸਾਹਿਬ ਤੋਂ ਵਿਦਿਆਰਥੀਆਂ ਦਾ ਇੱਕ ਇਨਕਲਾਬੀ ਜਥੇਬੰਦੀਆਂ ਦਾ ਕਾ- ਕਾਫਲਾ ਚੱਲਦਾ ਹੈ ਗਵਰਨਰ ਹਾਊਸ ਵੱਲ, ਤੇ ਉਹ ਕਾਫਲੇ ਨੂੰ ਰੋਕਣ ਵਾਲੀ bhagwantman ਸਰਕਾਰ ਹੁੰਦੀ ਹੈ। ਸਾਡੇ ਉੱਤੇ ਲਾਠੀ ਚਾਰਜ ਚਲਾਇਆ ਜਾਂਦਾ ਹੈ। ਤਾਂ ਉਦੋਂ ਬਾਅਦ ਉਦੋਂ ਬਾਅਦ ਉਸ ਲਾਠੀ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ- ਮੈਂ ਤੁਹਾਨੂੰ ਇਹ ਮੈਂ ਇਹਦਾ ਜਵਾਬ ਮੰਗ ਰਿਹਾ ਵੀ ਕਿਉਂ ਹੋਇਆਗਾ। ਮੇਰੀ ਗੱਲ ਦਾ ਪੂਰੇ ਦਾ ਸਵਾਲ ਸੁਣੋ। ਮਤਲਬ ਉਹ ਜਿਹੜਾ ਉਹ ਲਾਠੀ ਚਾਰਜ ਕਿਉਂ ਕੀਤਾ ਗਿਆ? ਲਾਠੀ ਚਾਰਜ ਲਾਠੀ ਚਾਰਜ ਜਵਾਬ ਦੇ, ਜਵਾਬ ਦੇ।
ਸਰ, ਸੀਵਾਈਐਸਐਸ ਕਿਉਂ ਨਹੀਂ ਆ ਗਿਆ? ਸੀਵਾਈਐਸਐਸ ਨਾਲ ਆ ਕੇ ਬੈਠ ਜਿਓ ਤੁਹਾਡੀ।
ਅੱਜ ਜਿਹੜਾ ਗਵਰਨਰ ਨੂੰ ਮਿਲਿਆ ਉਹ 'ਚ ਬੇਟਾ ਜਵਾਬ ਦਿੰਦੇ ਪਿੱਛੇ।
ਗੂੰਗੀ ਬਹਿਰੀ ਸਰਕਾਰ ਮੁਰਦਾਬਾਦ। ਜਵਾਬ ਦਿਓ ਢਾਈ
ਉਹ ਯਾਰ, ਹੈਲੋ ਭਾਜੀ, ਇਹਦਾ ਧੱਕਾ ਫਿਰ ਯਾਰ, ਧੱਕੇ ਕਿਉਂ ਮਾਰ ਰਹੇ ਯਾਰ?
ਨਹੀਂ ਮਾਰ ਰਹੇ ਯਾਰ।
ਬੰਦ ਕਰ ਦੇ।
ਉਸਤਾਦ, ਮਾਈਕ ਆਈਡੀ
ਯਾਰ, ਇਹ ਕਿੱਥੇ ਲੰਘ ਗਿਆ ਉਹ ਔਜ਼ਾਰ ਵਾਲਾ ਯਾਰ? ਆ ਫੜਾ, ਹੈਲੋ ਬਾਈ, ਆ ਫੜੀ ਮਾਈਕ ਆਪਣਾ ਯਾਰ।
ਅੱਜ ਕੇ ਕਹਿ ਰਹੇ ਨੇ ਵੀ ਅਸੀਂ ਕੇਂਦਰੀਕਰਨ ਨਹੀਂ ਹੋਣ ਦੇਵਾਂਗੇ। ਮਤਾ ਮਤਾ ਖੇਡੀ ਜਾਂਦੇ ਨੇ, ਕਹਿੰਦੇ ਗਵਰਨਰ ਨੂੰ ਮਿਲਿਆ, ਗਵਰਨਰ ਦਾ ਘਰ ਦੋ ਕਿਲੋਮੀਟਰ ਦੂਰ ਹੈ ਇੱਥੋਂ। ਕੀ ਪੰਜਾਬ ਸਰਕਾਰ ਜੇ ਜੇ ਕੇਜਰੀਵਾਲ ਤੇ ਕੋਈ ਪਰਚਾ ਹੁੰਦਾ, ਉਹ ਚੱਕਿਆ ਜਾਂਦਾ, ਉੱਥੇ ਬਾਨਵੇਂ ਦੇ ਬਾਨਵੇਂ ਪਹੁੰਚ ਜਾਂਦੇ ਨੇ, ਇੱਥੇ ਕਿਉਂ ਨਹੀਂ ਪਹੁੰਚੇ? ਪੰਜਾਬ ਸਰਕਾਰ ਅੱਜ ਮੋਦੀ ਹਕੂਮਤ ਦੇ ਹੱਕ ਵਿੱਚ ਭੁਗਤ ਰਹੀ ਹੈ ਤੇ ਉਹ ਤੱਕ ਅਸੀਂ
ਕਹਿੰਦੇ ਕਹਿੰਦੇ ਬੇਟੇ ਤੁਸੀਂ ਕਹਿੰਦੇ ਨਵੇਂ ਹੋ, ਅਸੀਂ ਪੁਰਾਣੇ ਆ, ਸਾਡੀ ਯੂਨੀਵਰਸਿਟੀ।
ਦੋ ਹਜ਼ਾਰ ਇੱਕੀ ਦੇ ਵਿੱਚ ਵੀ ਇਹਨਾਂ ਨੇ ਆਹੀ ਕੀਤਾ ਸੀਗਾ ਜੀ। ਦੋ ਹਜ਼ਾਰ ਇੱਕੀ ਦੇ ਵਿੱਚ ਵੀ ਸੈਨੇਟ ਦੀਆਂ ਚੋਣਾਂ ਨਹੀਂ ਹੋਈਆਂ ਸੀਗੀਆਂ। ਅਸੀਂ ਅਠਾਈ ਦਿਨ ਇੱਥੇ ਦਿਨ ਰਾਤ ਦਾ ਪ੍ਰੋਟੈਸਟ ਚਲਾਇਆ ਸੀਗਾ। ਉਹ ਉਹਦੇ ਬਾਅਦ ਸੰਘਰਸ਼ ਦੇ ਕਰਕੇ ਹੀ ਸੈਨੇਟ ਦੀਆਂ ਚੋਣਾਂ ਬਹਾਲ ਕਰਾਈਆਂ ਸੀਗੀਆਂ ਤੇ ਅੱਜ ਵੀ ਸੰਘਰਸ਼ ਕਰਕੇ ਹੀ ਕਰਾਂਗੇ। ਭਗਵੰਤ ਮਾਨ ਸਰਕਾਰ ਨੇ, ਜਿਹੜੀ ਜਿਹੜੀ ਸਰਕਾਰ ਹੈ, ਇਹਨਾਂ ਨੇ ਉਦੋਂ ਵੀ ਕੁਛ ਨਹੀਂ ਕੀਤਾ ਜਿਹੜੀ ਉਦੋਂ ਉਸ ਟਾਈਮ ਦੀ ਸਰਕਾਰ ਸੀਗੀ, ਨਾ ਚੋਣਾਂ ਉਦੋਂ ਕਰਾਉਣ ਦਿੱਤੀਆਂ। ਅੱਜ ਵੀ ਇਹ ਸਾਨੂੰ ਗੋਲੀਆਂ ਦੇ ਰਹੇ ਨੇ ਮਿੱਠੀਆਂ, ਸਿਰਫ ਗੋਲੀਆਂ ਦੇ ਰਹੇ ਨੇ, ਲਾਰੇ ਲਾ ਰਹੇ ਨੇ। ਅਸਲ ਦੇ ਵਿੱਚ ਜਿਹੜੀ ਸਰਕਾਰ ਹੈ, ਉਹ ਅੱਜ ਲੋਕਾਂ ਦੇ ਨਾਲ ਨਹੀਂ ਖੜੀ ਹੋਈ। ਅਸੀਂ ਕਹਿੰਦੇ ਆ ਵੀ ਜੇ।
ਜੇ ਸੱਚੀ ਆਉਣਾ ਚਾਹੁੰਦੇ ਨੇ, ਪਰ ਪਹਿਲਾਂ ਤਾਂ ਜਵਾਬ ਦੇਣ, ਦੋ ਹਜ਼ਾਰ ਬਾਈ ਦੇ ਵਿੱਚ ਇਹਨਾਂ ਨੇ ਕੇਂਦਰੀਕਰਨ ਕਿਉਂ ਹੋਣ ਦਿੱਤਾ, ਕਿਵੇਂ ਹੋਣ ਦਿੱਤਾ? ਉਹ ਤੋਂ ਬਾਅਦ ਅੱਜ ਇਹ ਜੇ ਸੱਚੀ ਕਹਿ ਰਹੇ ਤਾਂ ਇੱਥੇ ਆ ਕੇ ਸਾਡੇ ਨਾਲ ਮੋਢੇ ਨਾਲ ਮੋਢਾ ਜੋੜਨ, ਨਹੀਂ ਤਾਂ ਅੱਜ ਇਹ ਮੋਦੀ ਸਰਕਾਰ ਦੇ ਨਾਲ ਰਲੇ ਹੋਏ ਨੇ। ਇਹ ਸਾਫ਼ ਗੱਲ ਹੈ, ਕੱਲੇ ਮਤਿਆਂ ਤੋਂ, ਕੱਲੇ ਹਾਈ ਕੋਰਟ ਦੀਆਂ ਅਪੀਲਾਂ ਤੋਂ ਕੁਝ ਨਹੀਂ ਹੁੰਦਾ। ਇਹ ਯੂਨੀਵਰਸਿਟੀ ਯੂਨੀਵਰਸਿਟੀ ਸਾਡੇ ਤੋਂ ਖੋਈ ਜਾਊਗੀ ਤੇ ਇਹ ਜ਼ਿੰਮੇਵਾਰ ਹੋਣਗੇ ਆਮ ਆਦਮੀ ਪਾਰਟੀ।
ਦਸ ਨੂੰ ਵੀ ਆਵਾਂਗੇ ਅਸੀਂ, ਨਾਲ ਆ ਤੁਹਾਡੇ। ਉਹ ਤਾਂ ਇਹ ਕਹਿੰਦੇ ਦਸ ਨੂੰ ਵੀ ਆਵਾਂਗੇ।
ਉਹ ਦੇਖ ਲਾਂਗੇ ਦਸ ਨੂੰ। ਨਹੀਂ, ਕੌਣ ਆ ਕੇ ਗਿਆ ਜੀ? ਕੱਲੀ ਸਟੇਟਮੈਂਟ ਬਾਜੀ ਹੈ, ਕੱਲੀਆਂ ਫੋਟੋ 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 ਕੁਛ ਨਹੀਂ ਹੁੰਦਾ।
ਇਹਦੇ ਵਿੱਚ ਹੀ ਜਿਹੜੇ ਹਾਈ ਕੋਰਟ ਵਾਲੀ ਗੱਲ ਹੈ, ਇਹਨਾਂ ਨੇ ਸਿਰਫ ਇੰਨਾ ਕਰਿਆਗਾ ਕਿ ਹਾਈ ਕੋਰਟ ਦੇ ਵਿੱਚ ਆਪਦੀ ਜਿਹੜੀ ਕਹਿੰਦੇ ਵੀ ਅਸੀਂ ਆਹ ਲਾਗੂ ਕਰਤਾ, ਪਰ ਉਹ ਹਾਈ ਕੋਰਟ ਨਾਲ ਕੀ ਮਸਲਾ ਹੱਲ ਹੋ ਜਾਊਗਾ? ਅਸੀਂ ਪੰਜਾਬ ਸਰਕਾਰ ਨੂੰ ਸਵਾਲ ਕਰਦੇ ਹਾਂ ਕਿ ਤੁਸੀਂ ਸੰਘਰਸ਼ ਕਰੋ, ਮਤਲਬ ਉਹ ਚੀਜ਼ਾਂ ਦੇ ਖਿਲਾਫ ਜੇ ਸੰਘਰਸ਼ ਨਹੀਂ ਹੋਊਗਾ ਤਾਂ ਇਹ ਅਸੀਂ ਨਹੀਂ ਜਿੱਤਣ ਲੱਗੇ, ਇਹ ਸਾਡੀ ਗੱਲ ਸਾਫ਼ ਹੈ।
ਕਿਸ ਤਰ੍ਹਾਂ ਚਾਹੁੰਦੇ ਹੋ? ਚਾਹੁੰਦੇ
ਸੰਘਰਸ਼ ਹੀ ਜਿਵੇਂ ਬਾਨਵੇਂ ਮੈਂਬਰ ਇਹਨਾਂ ਦੇ ਦਿੱਲੀ ਪਹੁੰਚ ਜਾਂਦੇ ਆ, ਸੰਘਰਸ਼ ਇਸ ਤਰ੍ਹਾਂ ਹੁੰਦਾ ਹੈ। ਜੰਤਰ ਮੰਤਰ ਦੋ ਹਜ਼ਾਰ ਗਿਆਰਾਂ ਦਾ ਇਹਨਾਂ ਨੂੰ ਭੁੱਲ ਗਿਆਗਾ। ਸੈਂਟਰ ਦੇ ਖਿਲਾਫ ਕੋਰਟਾਂ ਤੋਂ ਕਿੰਨੀਆਂ ਕੁ ਅਸੀਂ ਉਮੀਦਾਂ ਰੱਖਦੇ ਹਾਂ? ਕਿਸਾਨ ਅੰਦੋਲਨ ਵੇਲੇ ਕੀ ਕੋਰਟ ਨੇ ਉਹ ਜਿੱਤ ਕੇ ਦਿੱਤਾ? ਸੰਘਰਸ਼ ਕਰਨਾ ਪਹਿਲਾਂ। ਪਾਣੀਆਂ ਦਾ ਮਸਲਾ ਹੈ, ਬੀਬੀਐਮਬੀ ਦਾ ਮਸਲਾ ਹੈ, ਕਿਹੜੇ ਮਸਲੇ ਦੇ ਆ? ਉਹਨਾਂ ਮਸਲਿਆਂ ਤੇ ਇਹਨਾਂ ਅਸੀਂ ਇਹਨਾਂ ਤੋਂ ਜਵਾਬ ਮੰਗਦੇ ਆ ਤੇ ਜਦੋਂ ਵੀ ਇਹ ਆਉਣਗੇ ਅਸੀਂ ਉਹਨਾਂ ਤੋਂ ਜਵਾਬ ਮੰਗਾਂਗੇ।
ਅੱਜ ਅੱਜ ਇਹ
ਇੱਕ ਤਰ੍ਹਾਂ ਦੀ
ਬਿਲਕੁਲ, ਇਹ ਫਾਰਮੈਲਿਟੀਆਂ ਨੇ ਸਾਰੀਆਂ, ਫੋਟੋ ਆਪ ਨੇ ਫੋਟੋਆਂ ਕਰਾਉਣ ਲਈ ਸਟੇਟਮੈਂਟ ਬਾਜੀ। ਸਾਰੇ ਲੀਡਰ ਇੱਥੇ ਆਉਂਦੇ ਨੇ। ਅਸੀਂ ਕਹਿੰਦੇ ਹਾਂ ਕਿਰਪਾਲਤਾ ਇੱਥੇ ਤੁਸੀਂ ਕਰਨੀ ਹੈ ਜੇ ਆਉਣ ਦੀ ਤਾਂ ਸੰਘਰਸ਼ ਵਿੱਚ ਸ਼ਾਮਲ ਹੋਵੋ। ਇੱਥੇ ਫੋਟੋਆਂ ਖਿਚਾਉਣ ਲਈ, ਇੱਥੇ ਇਸ ਇਸ ਧਰਨੇ ਦਾ ਇਸਤੇਮਾਲ ਕਰਨ ਲਈ, ਆਪਣੀ ਸਿਆਸੀ ਰੋਟੀਆਂ ਸੇਕਣ ਲਈ ਇੱਥੇ ਕੋਈ ਨਾ ਆਵੇ।
ਬੰਦਾ ਹੈ ਕਿ ਤੁਸੀਂ ਰੋਲਾ ਸਭ ਨਾਲੋਂ ਬਾਹਲਾ ਪਾਉਂਦੇ ਹੋ। ਡੇਢ ਦੋ ਬੰਦੇ ਹੈ ਨਹੀਂ, ਤੁਸੀਂ ਮਸ਼ਹੂਰੀ ਪਾਉਂਦੇ।
ਅਸੀਂ ਨਹੀਂ ਬੈਠੇ ਚੌਵੀ ਘੰਟੇ ਬੈਠਣਾ ਬਈ, ਜਿਹੜੀ ਕਹੋ
ਇਹ ਮਸ਼ਹੂਰੀ ਪਾਉਂਦੇ ਪਾਉਂਦੇ।
ਕੀ ਮਿਲ ਕੇ ਜਾਣਾ ਇਹਦਾ ਪਾਣੀ ਯਾਰ, ਕੀ ਗੱਲ ਕਰਦੇ ਆਪਾਂ।